ਵੱਡੀ ਤੇ ਅਹਿਮ ਜਾਣਕਾਰੀ ਹੈ, ਟਿਕਟੌਕ ਤੇ ਅਲੀਐਕਸਪ੍ਰੈਸ ਭਾਰਤ ਦੇ ਵਿੱਚ ਮੁੜ ਚਾਲੂ ਜਿਹੜਾ ਉਹ ਕੀਤਾ ਗਿਆ। ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਗੂਗਲ ਪਲੇ ਸਟੋਰ ਤੇ ਅਤੇ ਐਪਲ ਸਟੋਰ ਤੇ ਹਾਲਾਂਕਿ ਇਹ ਐਪਸ ਉਪਲਬਧ ਨਹੀਂ ਨੇ। ਤਾਂ ਵੀਹ ਦੋ ਹਜ਼ਾਰ ਵੀਹ ਦੇ ਵਿੱਚ ਭਾਰਤ ਸਰਕਾਰ ਨੇ ਸੁਰੱਖਿਆ ਕਾਰਨਾਂ ਦੇ ਕਰਕੇ ਉਨਾਹਠ ਚੀਨੀ ਐਪਾਂ ਦੇ ਉੱਤੇ ਰੋਕ ਲਗਾਈ ਸੀ। ਤਾਂ ਭਾਰਤ ਦੇ ਵਿੱਚ ਟਿਕਟੌਕ ਤੇ ਨੌਜਵਾਨਾਂ ਦਾ ਵੱਡਾ ਆਧਾਰ ਸੀ। ਤਾਂ ਟਿਕਟੌਕ ਅਲੀਐਕਸਪ੍ਰੈਸ ਭਾਰਤ ਦੇ ਵਿੱਚ ਜਿਹੜੇ ਕਿ ਮੁੜ ਚਾਲੂ ਕੀਤਾ ਗਿਆ। ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਤਾਂ ਦਰਸ਼ਕਾਂ ਨੂੰ ਦੱਸ ਦਈਏ ਕਿ ਗੂਗਲ ਪਲੇ ਸਟੋਰ ਤੇ ਅਤੇ ਐਪਲ ਸਟੋਰ ਤੇ ਇਹ ਹਾਲਾਂਕਿ ਜੋ ਐਪਸ ਨੇ ਉਹ ਨਹੀਂ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਜਦੋਂ ਟਿਕਟੌਕ ਭਾਰਤ ਦੇ ਵਿੱਚ ਬੈਨ ਕੀਤਾ ਗਿਆ ਸੀ, ਤਾਂ ਉਸ ਤੋਂ ਬਾਅਦ ਜੋ ਭਾਰਤ ਦੇ ਨੌਜਵਾਨ ਨੇ ਜਾਂ ਇਹਨਾਂ ਨੂੰ ਚਲਾਉਣ ਵਾਲੇ ਯੂਜ਼ਰ ਨੇ, ਤਾਂ ਉਹ ਇੰਸਟਾਗ੍ਰਾਮ ਦੇ ਵਿੱਚ ਜਿਹੜੇ ਕਿ ਉਹ ਤਬਦੀਲ ਹੋ ਗਏ ਸਨ। ਤਾਂ ਇਸ ਵਕਤ ਦੀ ਵੱਡੀ ਤੇ ਅਹਿਮ ਜਾਣਕਾਰੀ ਹੈ, ਭਾਰਤ ਦੇ ਵਿੱਚ ਅਲੀਐਕਸਪ੍ਰੈਸ ਵੈਬਸਾਈਟ ਜਿਸ ਤੋਂ ਖਰੀਦਦਾਰੀ ਕੀਤੀ ਜਾਂਦੀ ਹੈ ਅਤੇ ਟਿਕਟੌਕ ਜੋ ਚਹੇਤਾ ਲੋਕਾਂ ਦੀ ਐਪ ਸੀ, ਤਾਂ ਉਸ ਨੂੰ ਭਾਰਤ ਦੇ ਵਿੱਚ ਚਾਲੂ ਕੀਤਾ ਗਿਆ। ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਜੇਕਰ ਤੁਸੀਂ ਇਸ ਨੂੰ ਗੂਗਲ ਪਲੇ ਸਟੋਰ ਤੇ ਦੇਖੋਗੇ ਜਾਂ ਫਿਰ ਜੇਕਰ ਤੁਹਾਡੇ ਕੋਲ ਆਈਫੋਨ ਹੈ, ਤੁਸੀਂ ਉਸ ਦੇ ਉੱਤੇ ਇਸ ਨੂੰ ਐਪ ਦੇ ਉੱਤੇ ਸਰਚ ਕਰੋਗੇ, ਪਰ ਜਿਹੜਾ ਕਿ ਇਹ ਤੁਹਾਨੂੰ ਹਜੇ ਨਹੀਂ ਮਿਲਣਗੇ।